ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਅੱਜ ਕਿੰਨਾ ਹੈ। ਸੋ ਅਸੀਂ ਇੱਕ ਦਮੀ ਹਾਂ, ਦਮ ਆਇਆ ਹੈ, ਅੱਜ ਇੰਨਾ ਹੈ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸਾਰਿਆਂ ਦੇ ਸਾਂਝੇ ਗੁਰੂ ਹਨ, ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਹਨ। ਜਿਹੜੇ ਕਿਸੇ ਧਰਮ 'ਚ, ਕਿਸੇ ਕੌਮ 'ਚ ਜੀਣਾ ਹੈ, ਜੀਓ। ਧਰਮ 'ਤੇ ਚੱਲਣਾ ਹੀ ਔਖਾ ਹੈ। ਸਾਡਾ ਸਾਰਿਆਂ ਮਨੁੱਖਾਂ ਦਾ ਧਰਮ ਇੱਕ ਹੈ। ਸੋ ਜੋ ਲੋੜੀਂਦੇ ਪਦਾਰਥ ਹਨ, ਚਾਰ ਪਦਾਰਥ ਪਰਮੇਸ਼ਰ ਆਪਣੇ ਆਪ ਦੇ ਰਿਹਾ ਹੈ। ਸੋਨਾ, ਚਾਂਦੀ, ਤੇਲ, ਇਹ ਧਾਤਾਂ, ਕੋਈ ਕਮੀ ਹੈ? ਇੱਕੋ ਵਾਰੀ ਪਰਮੇਸ਼ਰ 'ਚ ਪਰਮੇਸ਼ਰ ਨੇ ਭੰਡਾਰ ਭਰੇ ਪਏ ਹਨ, ਮੁੱਕਦੇ ਨਹੀਂ। ਸੋ ਜਿਉਂ ਜਿਉਂ ਸਮਝ ਆਉਂਦੀ ਹੈ, ਜੇ ਉਹ ਮੌਂਕੀਆਂ ਵਾਂਗੂ, ਕੂਕਰਾਂ ਵਾਂਗੂ ਅਸੀਂ ਲੜੀਏ, ਉਹ ਸਾਡੀ ਮਰਜ਼ੀ ਹੈ। ਵੱਡੇ ਦੇਸ਼ ਵਾਲੇ ਤਾਕਤਵਰ, ਜੇ ਵੱਡਾ ਕੂਕਰ ਛੋਟੇ ਕੂਕਰ ਬੱਚੇ ਕਤੂਰਿਆਂ ਨੂੰ ਤਰਾਂਦਾ ਹੀ ਹੈ। ਇਹ ਕੁਦਰਤੀ ਸਿਸਟਮ ਹੈ। ਸੋ ਹਰੀ ਕੀ ਹੈ, ਰਾਮ ਕੀ ਹੈ? ਰਾਮ ਰਮੇ ਹੋਏ ਦਾ ਨਾਂ ਹੈ। ਉਹ ਸਾਰਿਆਂ 'ਚ ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ 'ਚ ਬਣਾ ਕੇ ਕੋਈ ਮਿਸਤਰੀ ਕੋਈ ਬਹਿੰਦਾ ਨਹੀਂ, ਉਹ ਆਇਆ ਹੋਇਆ ਹੈ। ਸੋ ਇਹ ਵੇਖਣ ਵਾਲੀ ਅੱਖ ਚਾਹੀਦੀ ਹੈ। ਸੋ ਨਿਸ਼ਚਿੰਤ ਕਿਵੇਂ ਹੋਣਾ ਹੈ? ਸੋ ਕਹਿੰਦੇ ਤੇਰੇ ਕੋਲ ਕਿੰਨੇ? ਕਹਿੰਦੇ ਦੋ ਹਜ਼ਾਰ, ਦੋ ਲੱਖ। ਸੋ ਵੱਡਾ ਵਪਾਰੀ ਕਿਵੇਂ ਬਣੇਗਾ? ਇਹ ਕਮਾਈ ਜਮ੍ਹਾਂ ਕਰਨੀ ਪਏਗੀ, ਨਾਮ ਦੀ ਕਮਾਈ। ਠੀਕ ਹੈ, ਸਰੀਰ ਦਾ ਕਸ਼ਟ ਚੱਲੇਗਾ, ਪਰ ਆਹ ਖੋਪਰੀ ਦਾ ਉੱਪਰ ਜਿੱਥੇ ਠਾਕਰ ਹੈ, ਇਹਦਾ ਬੋਝ ਨਹੀਂ ਚੱਲਣਾ। ਅਸੀਂ ਹਵਾ ਵਿਗਾੜਤੀ, ਪਾਣੀ ਵਿਗਾੜਤਾ। ਠੀਕ ਹੈ, ਇਲਾਜ ਵੀ ਹੈ। ਹਰੀ ਨੂੰ ਸਮਝਣਾ ਪਏਗਾ ਜੋ ਸਾਰਿਆਂ ਨੂੰ ਹਰਾ ਭਰਾ ਕਰਦਾ ਹੈ। ਇਹ ਰੁੱਖ ਲਾਣੇ ਪੈਣਗੇ। ਜੇ ਵੱਢ ਰਿਹਾ ਨਾ, ਪਿਛਲੀ ਖੇਤੀ ਕੀਤੀ ਸੀ, ਭੜੋਲੇ ਭਰੇ ਸੀ, ਅੱਗੋਂ ਫਿਰ ਕਣਕ ਪੱਕ ਗਈ, ਫਿਰ ਭੜੋਲੇ ਭਰ ਲਏ, ਸਾਲ ਭਰ ਨਿਚਿੰਤ ਹਾਂ। ਸੁਚੇਤ ਰਹਿਣਾ ਪਏਗਾ। ਹਰ ਬਿਨ ਕੋਇ ਮਾਰ ਜਵਾਲ ਨਾ ਸਕੈ, ਮਨ ਹੋਏ ਨਿਚਿੰਤ ਨਿਸਲ ਹੋਏ ਰਹੀਐ। ਸੋ ਜਿਹਦੇ ਕੋਲ ਬਹੁਤ ਭੰਡਾਰਾ ਵੱਡਾ ਹੈ, ਉਹੀ ਨਿਚਿੰਤ ਰਹੇਗਾ ਨਾ, ਉਹੀ ਚਿੰਤਾ ਤੋਂ ਮੁਕਤ ਰਹੇਗਾ ਨਾ।
ਸੋ ਉਹ ਜਲ 'ਚ ਜਿੰਨੇ ਜੀਵ ਹਨ, ਨਾ ਉਹ ਕਿਰਸ ਕਰਦੇ ਹਨ, ਕਿਹੜਾ ਧੰਦਾ ਕਰਦੇ ਹਨ, ਉਹਨਾਂ ਨੂੰ ਜੀਵਾਂ ਦਾ ਜੀ ਆਹਾਰ ਹੈ। ਸੋ ਤੂੰ ਚਿੰਤਾ ਨਾ ਕਰ, ਆਪਣੀ ਚਿੰਤਾ ਕਰ। ਪਰਮੇਸ਼ਰ ਨੇ ਅੰਤਰਜਾਮੀ ਬਣਾਇਆ ਹੈ। ਇਹ ਪਹਾੜ ਤੇ ਜਦੋਂ ਜਾਣਾ ਹੈ, ਸੋ ਪੁੱਠੀ ਗਿਣਤੀ ਵਾਲਾ ਸਾਡਾ ਜੀਵਨ ਹੈ। ਸੋ ਬਾਹਰੋਂ ਘਰ ਨੂੰ ਆਉਣਾ ਹੈ। ਬੱਚਾ ਕਹਿੰਦਾ ਬਾਹਰ ਬਾਹਰ ਬਾਹਰ। ਸੋ ਬੱਚਿਆਂ ਵਾਲੀ ਮੱਤ ਧਾਰਨੀ ਪਏਗੀ। ਬੱਚਾ ਕਿਸੇ ਨੂੰ ਕੋਈ ਦੁਸ਼ਮਣ ਨਹੀਂ ਸਮਝਦਾ, ਹਰੇਕ ਬੱਚੇ ਨਾਲ ਪਿਆਰ ਕਰਦਾ, ਹਰੇਕ ਨਾਲ ਪਿਆਰ ਕਰਦਾ। ਉਹ ਨਿਰਵੈਰ ਹੈ, ਉਹ ਨਿਰਭਉ ਹੈ, ਉਹ ਪਰਮੇਸ਼ਰ ਵਰਗਾ ਹੈ। ਜੇ ਰੱਬ ਦੇ ਦਰਸ਼ਨ ਕਰਨੇ ਬੱਚੇ ਦੇ ਕਰ ਲਓ, ਤਾਂ ਹੀ ਬੱਚੇ ਦਾ ਚਿਹਰਾ ਪਿਆਰਾ ਹੁੰਦਾ ਹੈ। ਸੋ ਕੀ ਪ੍ਰਾਪਤ ਕਰਨਾ ਹੈ, ਸਭ ਕੁਝ ਸਰੀਰ 'ਚ ਹੋਏਗਾ ਜੀ। ਸੋ ਆਪਣੇ ਮਨ ਨੂੰ ਸਮਝਣਾ ਪਏਗਾ। ਢਹਿੰਦੀ ਕਲਾ, ਚੜ੍ਹਦੀ ਕਲਾ, ਇਹਦੇ ਦੋ ਰੂਪ ਹਨ, ਅੱਗੇ ਚਾਰ ਰੂਪ ਹਨ। ਜਿਵੇਂ ਘਰ ਹੁੰਦਾ ਨਾ, ਦੋ ਕਮਰੇ, ਰਸੋਈ, ਸਾਰਾ ਸਿਸਟਮ ਹੈ। ਠੀਕ ਹੈ, ਜਿਵੇਂ ਦਾਸ ਜਲ ਛਕਦਾ ਹੈ, ਕਹਿੰਦਾ ਸਮੁੰਦਰ ਛਕ ਰਿਹਾ ਹਾਂ, ਦੁੱਧ ਛਕ ਰਿਹਾ ਹਾਂ। ਕਈ ਸਮੁੰਦਰ ਛਕ ਕੇ ਵੀ ਹੋ ਸਕਦਾ ਨੈਗੇਟਿਵ ਵੀ ਹੋਣ। ਸੋ ਇਹ ਕੋਈ ਦੁੱਧ ਹੈ, ਮਲਾਈ ਆ ਗਈ, ਮਿੱਠਾ ਨਹੀਂ ਪਾਇਆ, ਠੀਕ ਹੈ। ਸੋ ਇਹ ਜਿਹੜਾ ਸਾਨੂੰ ਊਣਾ ਗਲਾਸ ਦਿਸਦਾ ਹੈ, ਥੋੜ੍ਹਾ ਜਿਹਾ ਭਰਿਆ ਘੱਟ ਹੈ, ਇਹ ਵੇਖਣੀ 'ਚ ਫਰਕ ਹੈ ਸਾਡੇ। ਸੋ ਜਿਹੜਾ ਸਾਡਾ ਘੱਟ ਹੈ ਉਹ ਵੇਖ ਰਹੇ ਹਾਂ, ਜਿੰਨਾ ਭਰਿਆ ਹੈ ਪੌਣਾ ਉਹ ਨਹੀਂ ਦਿਖ ਰਿਹਾ। ਸਾਡੀ ਜ਼ਿੰਦਗੀ ਸਾਰੀ ਭਰੀ ਪਈ ਹੈ, ਪਰਮੇਸ਼ਰ ਨੇ ਇੱਕੋ ਵਾਰੀ ਖਜ਼ਾਨੇ ਪਾਏ ਹਨ। ਹਰੀ ਨੂੰ ਸਮਝਣਾ ਪਏਗਾ, ਰਾਮ ਨੂੰ ਸਮਝਣਾ ਪਏਗਾ। ਸੋ ਹਰੀ ਕੀ ਹੈ? ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਹੈ। ਖੋਜ ਕਰਨੀ ਪਏਗੀ, ਫਿਰ ਪਰੇਸ਼ਾਨ ਨਾ ਹੋਵਾਂਗੇ। ਮੱਥ ਹੈ ਜੋ ਤੁਰ ਲਿਖਿਆ ਸੋ ਮੇਟ ਨਾ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੈ ਜਿਸ ਨੂੰ ਨਦਰ ਹੋਏ। ਠੀਕ ਹੈ, ਜੋ ਬੀਜਣਾ ਹੈ ਉਹੀ ਵੱਢਣਾ ਪਏਗਾ। ਇਹ ਅੱਗੇ ਫੈਸਲਾ ਚੱਲਦਾ ਜਿੱਥੇ ਮੱਥਾ ਹੈ, ਇੱਥੇ ਸੁਪਰੀਮ ਪਾਵਰ ਹੈ, ਨਿੱਕਾ ਜਿਹਾ ਬਦਾਮ ਵਰਗਾ ਪੁਰਜਾ ਹੈ। ਸੋ ਪਿੱਛੇ ਅਖਰੋਟ ਵਰਗਾ ਹੈ, ਉਹ ਕੈਲਕੂਲੇਸ਼ਨ ਕਰਦਾ ਹੈ, ਹਿਸਾਬ ਕਿਤਾਬ ਕਰਦਾ ਹੈ। ਹਿਸਾਬ ਕਿਤਾਬ ਤੇ ਲਾਣਾ ਹੈ ਨਾ।
ਮਾੜਾ ਜਿਹਾ ਅੱਗੇ ਕੰਡੇ ਆ ਗਏ, ਝੱਟ ਖਬਰ ਆਉਂਦੀ ਹੈ, ਥੱਲੇ ਅੱਖਾਂ ਥੋੜ੍ਹੀਆਂ ਲੱਗੀਆਂ ਹਨ, ਝੱਟ ਸਰੀਰ ਸਾਰਾ ਇਹ ਨਾੜਾਂ ਨਾਲ ਬੁਣਿਆ ਹੋਇਆ ਹੈ। ਧਰਤੀ ਦੇ ਕਈ ਚੱਕਰ ਲੱਗ ਜਾਣ, ਇੰਨੀਆਂ ਨਾੜਾਂ ਹਨ, ਜਿਵੇਂ ਆਹ ਦਾੜ੍ਹੀ ਦੇ ਵਾਲ ਹਨ, ਐ ਖੂਨ ਸਰਕਲ ਚੱਲ ਰਿਹਾ ਹੈ। ਪੁਰਾਣੇ ਸੈੱਲ, ਜਿਵੇਂ ਸਾਡੀ ਖੇਤੀ ਹੈ, ਪੁਰਾਣੇ ਸੈੱਲ ਮਰ ਰਹੇ ਹਨ, ਨਵੇਂ ਤਿਆਰ ਹੋ ਰਹੇ ਹਨ। ਫਿਰ ਨਵੇਂ ਤਿਆਰ, ਫਿਰ ਅਸੀਂ ਬੁੱਢੇ ਹੋਈਏ ਨਾ? ਨਹੀਂ, ਇਹ ਮਕਾਨ ਹੈ ਨਾ, ਜਿਵੇਂ ਘਰ ਹੈ, ਇਹਦੀ ਬੁਨਿਆਦ ਹੈ। ਜਿਵੇਂ ਦਾਸ ਨੇ ਬਵੰਜਾ ਸਾਲ ਦੀ ਉਮਰ 'ਚ ਚਾਰ ਪੰਜ ਵਾਰੀ ਘਰ ਬਦਲ ਗਿਆ। ਠੀਕ ਹੈ, ਹਰੇਕ ਚੀਜ਼ ਦੀ ਬੁਨਿਆਦ ਹੈ, ਘਟ ਰਹੀ ਹੈ। ਜੋ ਅੱਖਾਂ ਨਾਲ ਦੇਖ ਰਹੇ ਹਾਂ, ਸਾਰੀ ਪਰਮੇਸ਼ਰ ਦੀ ਸੁਪਤਨੀ ਹੈ, ਮਾਇਆ ਹੈ, ਉਹ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਬੂਝੇਗਾ, ਸਮਝੇਗਾ, ਕੋਈ ਵਿਰਲਾ ਸਮਝੇਗਾ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੁੱਝੈ ਜਿਸ ਨੂੰ ਨਦਰ ਹੋਏ। ਕੀ ਲਿਖਣਾ ਹੈ ਇਹ ਮੱਥੇ ਤੇ ਲੇਖ? ਠੀਕ ਹੈ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ ਹੈ। ਇਨਸਾਨ ਗਲਤੀ ਦਾ ਪੁਤਲਾ ਹੈ। ਗਲਤੀਆਂ ਕਰਾਂਗੇ, ਗਲਤੀਆਂ ਕਰ ਕਰ ਹੀ ਸਿੱਖਾਂਗੇ, ਠੋਕਰਾਂ ਖਾ ਖਾ ਕੇ ਹੀ ਬੰਦੇ ਬਣਾਂਗੇ। ਠੀਕ ਹੈ, ਗਲਤੀਆਂ ਕਰਨਾ ਫਿਤਰਤ ਹੈ। ਸੋ ਮੁਕਤਸਰ, ਸੋ ਆਪਣੇ ਆਪ ਨੂੰ ਸਮਝਣਾ ਪਏਗਾ। ਇਹ ਠਾਕਰ ਤੋਂ ਹੀ ਨਿਕਲੇਗਾ, ਸਹਿ ਸਰੀਰ ਚੋਂ ਹੀ ਨਿਕਲੇਗਾ। ਬੱਚੇ, ਪਤਨੀ, ਜੋ ਤੂੰ ਦੋ ਚਾਰ ਵਾਰੀ ਘਰ ਬਦਲਿਆ ਹੈ, ਚਾਰ ਪੰਜ ਵਾਰੀ ਆਪਣੀ ਗੱਡੀ ਬਦਲੀ ਹੈ, ਕਾਰ ਬਦਲੀ ਹੈ। ਸੋ ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਜੇ ਉਹ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲ ਕੇ ਚਲੇ ਗਏ, ਉਹਨਾਂ 'ਚ ਸਾਡਿਆਂ 'ਚ ਕੀ ਫਰਕ ਹੈ? ਸੋ ਆਪਣੇ ਆਪ ਨੂੰ ਸਮਝਣਾ ਪਏਗਾ, ਕਿਰਤ ਕਰਨੀ ਪਏਗੀ, ਇਹੀ ਇਲਾਜ ਹੈ ਇਹਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸੋ ਅਸੀਂ ਸਿੱਖ ਹਾਂ, ਸਿੱਖ ਹਾਂ, ਸਿੱਖਣ ਵਾਲੀ ਭਾਵਨਾ ਚਾਹੀਦੀ ਹੈ। ਜੇ ਕਹਿੰਦਾ ਮੈਨੂੰ ਬਹੁਤ ਪਤਾ ਹੈ, ਮੈਨੂੰ ਬਹੁਤ ਗਿਆਨ ਹੈ, ਸੋ ਉਸਤਾਦ ਕਹਿੰਦਾ ਹੈ, ਗੁਰੂ ਕਹਿੰਦਾ ਹੈ, ਮੇਰੇ ਕੋਲ ਕੀ ਰਾਗ ਸਿੱਖਣ ਆਇਆ? ਇਹ ਇਹ ਸਿੱਖਣ ਵਾਲੀ ਭਾਵਨਾ, ਅਣਜਾਣ ਪੜੇ ਪਏ ਬਣਨਾ ਪਏਗਾ, ਬੱਚੇ ਵਾਲੀ ਮੱਤ ਧਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ, ਖੋਜਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ ਲੈਣਾ, ਬਖਸ਼ ਲੈਣਾ, ਬਖਸ਼ ਲੈਣਾ। ਅਸੀਂ ਨਾ ਇਹ ਜਦੋਂ ਬੁਰਾ ਕੰਮ ਕਰਨੇ ਆ, ਮਨ ਨੂੰ ਹਾਜ਼ਰ ਰੱਖਦੇ ਹਾਂ, ਫੜੇ ਨਾ ਜਾਈਏ, ਇਹ ਕੁਟਾਪਾ ਨਾ ਹੋ ਜੇ।
ਇਹ ਜੇਲ੍ਹ 'ਚ ਨਾ ਚਲੇ ਜਾਈਏ। ਬੁਰੇ ਕੰਮ ਲਈ ਮਨ ਨੂੰ ਹਾਜ਼ਰ ਰੱਖਦੇ ਹਾਂ। ਸੋ ਅਸੀਂ ਮਨ ਨੂੰ ਹਾਜ਼ਰ ਰੱਖਦੇ ਨਹੀਂ, ਜਿਹੜੇ ਕਾਰਜ ਕਰਦੇ ਹਾਂ, ਜਦੋਂ ਹਾਜ਼ਰ ਹੀ ਨਹੀਂ, ਉਹਨੂੰ ਚੇਤੇ ਕਿਵੇਂ ਕਰਾਂਗੇ? ਉਹਦੇ ਲਈ ਅੱਗੇ ਉਦਮ ਕਿਵੇਂ ਕਰਾਂਗੇ? ਸੋ ਇਹ ਵਿਚਾਰ ਚੌਵੀ ਹਜ਼ਾਰ ਆ ਰਹੇ ਹਨ ਨਵੇਂ, ਇਹਨਾਂ ਨੂੰ ਸੰਭਾਲਣਾ ਪਏਗਾ। ਜੋ ਆਪਣੇ ਆਪ ਅੰਦਰੋਂ ਪੈਦਾ ਹੁੰਦੇ ਹਨ, ਉਹ ਸ਼ਬਦ, ਉਹ ਉਹ ਵਿਚਾਰ, ਉਹ ਸੋਚ, ਉਹ ਮਰਦੀ ਨਹੀਂ, ਉਹ ਸਦਾ ਅਮਰ ਹੈ, ਜੋ ਆਪਣੇ ਆਪ ਪੈਦਾ ਹੋਏਗੀ। ਜੋ ਕਿਸੇ ਤੋਂ ਨਕਲ ਕੀਤੀ ਹੋਈ, ਉਹਦੀ ਬੁਨਿਆਦ ਨਹੀਂ ਹੈ। ਸੋ ਪਰਮੇਸ਼ਰ ਕਹਿੰਦਾ, ਨਕਲੀ ਚੀਜ਼ ਦੀ ਪੂਰੀ ਕੀਮਤ ਨਹੀਂ ਪੈਂਦੀ। ਸੋ ਸੱਚ ਦੀ, ਸੱਚ ਨੂੰ ਇਹ ਧਾਰਨਾ ਪਏਗਾ, ਮਸ਼ੱਕਤ ਘਾਲਣੀ ਪਏਗੀ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਜਿਵੇਂ ਵਿਦੇਸ਼ ਵਾਲੇ ਕਰਦੇ ਹਨ। ਸੋ ਬੁਰੇ ਕੰਮਾਂ ਲਈ ਅਸੀਂ ਮਨ ਨੂੰ ਇਕਾਗਰ ਰੱਖਦੇ ਹਾਂ, ਹਾਜ਼ਰ ਰੱਖਦੇ ਆ। ਸੋ ਅੱਗੇ ਪਿੱਛੇ ਜਦੋਂ ਹਾਜ਼ਰੀ ਨਹੀਂ ਰੱਖਦੇ, ਕਿਵੇਂ ਉਹ ਵਿਚਾਰ ਬਣੇਗਾ? ਕਿਵੇਂ ਅੱਗੇ ਤੂੰ ਮੁਨਾਫਾ ਲਾਏਗਾ? ਕਿਵੇਂ ਬੁਲੰਦੀਆਂ ਤੇ ਚੜ੍ਹੇਗਾ? ਕਿਵੇਂ ਇਹ ਪਹਾੜੀ ਤੇ ਚੜ੍ਹੇਗਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।